ਕਦੇ ਬਦਰੇ ਵਾਲੇ ਸਤਿਗੁਰ ਦੀਆਂ ਯਾਦਾਂ ਮੇਰੇ ਵੀਰਿਓ। ਲੋ ਸਤਿਗੁਰ ਦੀ ਕਬੱਡੀ ਪਈ ਹੋਈ ਆ। ਧਨੌਲਾ ਪਿੰਡਾ ਨੌਜਵਾਨ ਦਾ, ਪਰ ਕੁੱਤੀ ਵਾਲੀ ਕਹਿੰਦੇ ਕਾਲੀ ਕਿੰਨੀ ਤੇ ਲੱਗਿਆ ਹੋਇਆ ਆਹ ਨੌਜਵਾਨ। ਕਹਿੰਦੇ ਕਾਲੀ ਖੇਡ ਮੈਦਾਨ ਦੇ ਵਿੱਚ ਸਤਿਗੁਰ ਨਾਲ ਹੋ ਗਈ ਟੱਕਰ। ਆਹ ਦੇਖ ਲਿਆ ਵੀ ਵੱਜਦੇ ਧੱਕੇ, ਉਖੜਦੇ ਪੈਰ, ਲੱਗਿਆ ਜ਼ੋਰ ਵੀ ਨੰਬਰ ਨੌਜਵਾਨ ਆਪਦੀ ਟੀਮ ਦੇ ਖਾਤੇ ਜੋੜਦਾ ਹੋਇਆ। ਮੇਰੀ ਬੇਨਤੀ ਹੈ, ਲੋ ਪਈ ਹੋਈ ਰੇਡ, ਸਤਿਗੁਰ ਨਾ ਆ ਨੌਜਵਾਨ ਦਾ ਮੇਰੇ ਵੀਰਿਓ, ਕਬੱਡੀ ਖੇਡ ਮੈਦਾਨ ਦੇ ਵਿੱਚ ਪਈ ਹੋਈ ਆ। ਉਂਝ ਤਾਂ ਵੇ ਬਾਈ ਬਾਈ ਫਿਰੇ ਆਖਦਾ, ਲੱਸਣਾਂ ਤੋਂ ਅੱਜ ਕੱਲ ਗੈਰ ਲੱਗਦਾ, ਬਣ ਜੋ ਵਿਰੋਧੀ ਸਾਨੂੰ ਕੋਈ ਦੁੱਖ ਨਹੀਂ, ਪਰ ਦੋਗੜਾ ਬਣ ਬੜਾ ਜ਼ਹਿਰ ਲੱਗਦਾ। ਬਣ ਜੋ ਵਿਰੋਧੀ ਸਾਨੂੰ ਕੋਈ ਦੁੱਖ ਨਹੀਂ, ਪਰ ਦੋਗੜਾ ਬਣ ਬੜਾ।
ਮੈਦਾਨ ਦੇ ਵਿੱਚ ਲਓ ਸਤਿਗੁਰ ਧਨੌਲੇ ਵਾਲਾ ਅਗਲੀ ਰੇਡ ਪਾ ਰਿਹਾ ਹੈ। ਉਧਰ ਮਨਦੀਪ ਸੰਧੂ ਸਰਪੰਚ ਸਾਹਿਬ ਸਟੇਜ ਤੇ ਬਿਰਾਜਮਾਨ ਹੈ। ਆਓ ਸਾਹਮਣੇ ਖੇਡ ਮੈਦਾਨ ਦੇ ਵਿੱਚ ਸਰਪੰਚ ਸਾਹਿਬ ਦੀ ਅੱਜ ਵੱਡੀ ਹਾਜ਼ਰੀ ਹੈ। ਔਰ ਆਹ ਸਤਿਗੁਰ ਧਨੌਲੇ ਵਾਲਾ ਬਾਟਾਂ ਵੜਦਾ ਤੁਰਿਆ ਜਾਂਦਾ ਹੈ। ਆਓ ਗੱਭਰੂ ਕਹਿੰਦੇ ਬਾਟਾਂ ਵੜਦਾ ਤੁਰਿਆ ਜਾਂਦਾ ਹੈ। ਨੰਬਰ ਆਪਣੀ ਟੀਮ ਦੇ ਲਈ ਜੋੜ ਦਿੱਤਾ ਹੈ। ਹਿੰਮਤਪੁਰਾ ਪਿੰਡ ਹੈ ਭਦੌੜ ਦੇ ਲਾਗੇ, ਕੁੱਤੀ ਵਾਲ ਬੜੇ ਲਾਗੇ ਲਾਗੇ ਰਹਿੰਦੇ ਪਿੰਡ ਹੈ। ਉਸ ਇਲਾਕੇ ਦੀ ਟੀਮ ਕਹਿੰਦੇ ਖੇਡ ਰਹੀ ਹੈ। ਇਧਰ ਚਾਰ ਹੈ, ਇੱਕ ਪਾਸੇ ਕਹਿੰਦੇ ਕੁੱਤੀ ਵਾਲੀ ਹੈ, ਕਾਲੂ ਲੱਗਿਆ ਹੋਇਆ ਹੈ, ਬੜਾ ਮੰਨਿਆ ਪ੍ਰਮੰਨਿਆ ਜਾਫੀ ਸਾਡੀ ਖੇਡ। ਸਾਡੇ ਬਹੁਤ ਸਤਿਕਾਰਯੋਗ ਨੇ ਸਰਦਾਰ ਸੱਜਣ ਸਿੰਘ ਜੀ ਨੈਣ ਯੂਕੇ, ਸਰਦਾਰ ਰਿਆਜ਼ ਸਿੰਘ ਜੀ ਨੈਣ ਯੂਕੇ, ਧਰਮ ਸਿੰਘ ਜੀ ਸਿੱਧੂ ਦੇ ਭਾਂਜੇ, ਮਾਮੇ ਭਾਂਜੇ ਦਾ ਕਹਿੰਦੇ ਰਿਸ਼ਤਾ ਬੜਾ ਪਿਆਰਾ ਹੁੰਦਾ ਹੈ ਜੀ।
ਸਾਡੇ ਬਹੁਤ ਹੀ ਸਤਿਕਾਰਯੋਗ ਭਰਾ ਕਾਟਨ ਮਹਿਲ ਨਿਊਜ਼ੀਲੈਂਡ, ਜੋ ਕਿ ਸਾਡੇ ਨਾਲ ਲਾਈਵ ਜੁੜ ਚੁੱਕੇ ਨੇ, ਸਮੁੱਚੀ ਪ੍ਰਬੰਧਕ ਕਮੇਟੀ ਵੱਲੋਂ ਚੇਚਾ ਧੰਨਵਾਦ। ਬਾਬਾ ਬੁੱਲੇ ਸਾਹਿਬ
ਦੇ ਸੰਧੂ ਦੀ ਯਾਦ ਦੇ ਵਿੱਚ ਤੇ ਵੱਡੇ ਭਰਾ ਜੱਗਾ ਸਿੰਘ ਸੰਧੂ ਕਬੱਡੀ ਖਿਡਾਰੀ ਦੀ ਯਾਦ ਦੇ ਵਿੱਚ ਵਿਸ਼ਟਾਂ ਦੇ ਲਈ ਐਲਈਡੀਆਂ ਦਿੱਤੀਆਂ ਜਾਣਗੀਆਂ। ਔਰ ਗਗਨ ਸਾਡਾ ਪੁੱਜਿਆ ਹੋਇਆ ਸੰਧੂ, ਦਾਰੂ ਸੰਧੂ ਦੀਆਂ ਗੱਲਾਂ, ਸੁੱਖਾ ਲੌਂਗੋਵਾਲੀਆ ਸਾਹਮਣੇ।
ਆਓ ਕਰਾਉਂਦਾ ਪਰ ਡੱਗੋ।
ਮੰਚ ਤੇ ਵਿਰਾਜਮਾਨ ਹੋਣ। ਸਰਦਾਰ ਪਰਮਿੰਦਰ ਸਿੰਘ ਜੀ ਔਲਖ, ਗੁਰਚਰਨ ਸਿੰਘ ਜੀ ਚੰਨੀ ਭੁੱਲਰ।
ਬਹੁਤ ਬਹੁਤ ਧੰਨਵਾਦ ਹੈ। ਪਰ ਸਾਹਮਣੇ ਕਹਿੰਦੇ ਜਾਫੀ ਤੇ ਧਾਵੀ, ਧਾਵੀ ਤੇ ਜਾਫੀ, ਲੌਂਗੋਵਾਲੀਆ ਸੁੱਖਾ ਤੇ ਆਓ ਡੱਗੋ ਵਾਲਾ ਸੀਤਾ, ਆਓ ਡੱਗੋ।
ਓ ਬੱਲੇ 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 ਬੱਲੇ, ਕਮਾਲ ਕਰਤੀ ਬੜਬੜ ਵਾਲੇ, ਮਾਰ ਦੋ ਤਾੜੀਆਂ। ਇਹ ਸੁੱਖਾ ਸ਼ਾਨਦਾਰ ਜਾਫੀ ਸਾਡੀ ਖੇਡ ਕਬੱਡੀ ਦਾ, ਉਹ ਕਮਾਲ ਕਰ ਗਿਆ ਇਹ ਲੌਂਗੋਵਾਲੀਆ
ਸੁੱਖਾ।
ਹੈਲੋ, ਸਾਡੇ ਬਹੁਤ ਹੀ ਸਤਿਕਾਰਯੋਗ।
ਸੁੱਖਾ।